ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ, ਨਮਸਤੇ। ਤੁਸੀਂ ਕਿਵੇਂ ਆ? ਉਮੀਦ ਠੀਕ ਹੋਵੋਗੇ, ਮੈਂ ਵੀ ਠੀਕ ਹਾਂ। ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਚਾਹੁੰਦਾ ਸੀਗਾ ਬਹੁਤ ਟਾਈਮ ਤੋਂ, ਕਾਫੀ ਟਾਈਮ ਤੋਂ ਮੇਰੀ ਇਹ ਵਾਲੀ ਗੱਲ ਨਾ ਦਿਮਾਗ ਵਿੱਚ ਘੁੰਮਦੀ ਰਹਿੰਦੀ ਹੈ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਅਤੇ ਮੈਂ ਸਭ ਨੂੰ ਪੁੱਛਾਂ ਕਿ ਐਵੇਂ ਹੋਣਾ ਚਾਹੀਦਾ ਜਾਂ ਫਿਰ ਨਹੀਂ। ਅਤੇ ਪਹਿਲਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂਗਾ, ਫਿਰ ਤੁਸੀਂ ਮੈਨੂੰ ਦੱਸਣਾ, ਠੀਕ ਆ। ਇਹ ਗੱਲ ਤਾਂ ਸਾਰਿਆਂ ਨੂੰ ਪਤਾ ਆ ਕਿ ਕੁਦਰਤ ਦਾ ਨਿਯਮ ਆ ਕਿ ਜਿਹੜਾ ਬੰਦਾ ਜਨਮ ਲੈਂਦਾ ਆ ਜਾਂ ਫਿਰ ਜਿਹੜਾ ਬੰਦਾ ਪੈਦਾ ਹੁੰਦਾ ਆ ਅਤੇ ਉਹਨੇ ਇੱਕ ਨਾ ਇੱਕ ਦਿਨ ਜਾਣਾ ਵੀ ਜ਼ਰੂਰ ਆ, ਅਤੇ ਇਹ ਤਾਂ ਗੱਲ ਪੱਕੀ ਆ। ਇਹ ਵਾਲੀ ਗੱਲ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਪਿਆ ਆ, ਇਹ ਵਾਲੀ ਗੱਲ ਨਾ ਮੇਰੇ ਦਿਮਾਗ ਵਿੱਚ ਬਹੁਤ ਪਹਿਲਾਂ ਦੀ ਆ, ਕੋਈ ਅੱਠ ਦਸ ਸਾਲ ਹੋ ਗਏ ਆ। ਅਤੇ ਅੱਠ ਦਸ ਸਾਲ ਪਹਿਲਾਂ ਨਾ ਮੇਰੇ ਚਾਚਾ ਜੀ ਸੀਗੇ ਅਤੇ ਉਹਨਾਂ ਦੀ ਕੰਮ ਕਰਦਿਆਂ ਦੀ ਕੋਈ ਸੱਟ ਲੱਗੀ ਸਿਰ ਉੱਤੇ, ਅਤੇ ਮਤਲਬ ਰਾਤ ਨੂੰ ਕੰਮ 'ਤੇ ਗਏ ਸੀਗੇ ਅਤੇ ਮਤਲਬ ਸ਼ਾਮ ਨੂੰ ਵਾਪਸ ਆਏ ਅਤੇ ਉਹਨਾਂ ਦੇ ਸਿਰ 'ਤੇ ਸੱਟ ਲੱਗੀ ਅਤੇ ਸੁਬਾਹ ਮਤਲਬ ਉਹਨਾਂ ਦੀ ਡੈਥ ਹੋ ਗਈ ਸੀਗੀ ਕੋਈ ਸਿਰ 'ਤੇ ਖੂਨ ਜੰਮਣ ਦੇ ਨਾਲ ਨਾ। ਉਹ ਵਾਲੀ ਗੱਲ ਮੈਨੂੰ ਭੁੱਲਦੀ ਨਹੀਂ ਕਦੇ ਵੀ। ਅਤੇ ਗੱਲ ਇਹ ਵਾਲੀ ਆ ਕਿ ਅਤੇ ਉਹਨਾਂ ਦੀ ਡੈਥ ਹੋ ਗਈ ਸੀਗੀ ਅਤੇ ਬਾਅਦ ਵਿੱਚ ਜਿਸ ਤਰ੍ਹਾਂ ਆਉਂਦੇ ਹੁੰਦੇ ਨਾ ਮਤਲਬ ਸਾਰੇ ਮਤਲਬ ਰਿਸ਼ਤੇਦਾਰ ਹੁੰਦੇ ਆ ਜਾਂ ਵੀ ਸ਼ਰੀਕ ਹੁੰਦਾ ਨਾ ਆਪਣਾ, ਪਿੰਡ ਵਾਲੇ ਹੁੰਦੇ ਆ, ਅਤੇ ਸਾਰੇ ਜਾਣੇ ਪੁੱਛਣ ਆਉਂਦੇ ਆ ਨਾ ਕੀ ਹੋਇਆ, ਮਤਲਬ ਅਫਸੋਸ ਕਰਨ ਆਉਂਦੇ ਜਿਹਨੂੰ ਆਪਾਂ ਕਹਿੰਦੇ ਆ ਨਾ ਕਿ ਸਾਡੇ ਕੋਲ ਅਫਸੋਸ ਕਰਨ ਕੋਈ ਆਇਆ ਨਾ, ਜਾਂ ਵੀ ਅਸੀਂ ਕਿਸੇ ਦਾ ਅਫਸੋਸ ਕਰਨ ਜਾਂਦੇ ਆ ਨਾ। ਅਤੇ ਅਤੇ ਇਸ ਤਰ੍ਹਾਂ ਮਤਲਬ ਬਹੁਤ ਸਾਰੇ ਲੋਕ ਆ ਰਹੇ ਸੀਗੇ ਅਤੇ ਮੈਂ ਵੀ ਉੱਥੇ ਬੈਠਾ ਸੀਗਾ, ਮਤਲਬ ਜਿੱਥੇ ਲੇਡੀਜ਼ ਹੁੰਦੀਆਂ ਉੱਧਰ ਵੀ ਮੈਂ ਜਾਂਦਾ ਰਿਹਾ ਸੀਗਾ, ਜਿੱਥੇ ਜੈਂਟਸ ਹੁੰਦੇ ਆ ਮੈਂ ਉੱਥੇ ਹੀ ਬੈਠਾ ਰਿਹਾ ਕਾਫੀ। ਜਦੋਂ ਵੀ ਕੋਈ ਆਉਂਦਾ ਸੀ ਨਾ ਤਾਂ ਉਹ ਪੁੱਛਦਾ ਸੀਗਾ ਕਿ ਕਿਵੇਂ ਹੋਇਆ, ਕਿਸ ਤਰ੍ਹਾਂ ਹੋਇਆ, ਹੈ ਨਾ। ਅਤੇ ਜਿਹੜੇ ਸਾਡੇ ਚਾਚੀ ਸੀਗੇ ਅਤੇ ਉਹ ਉਹਨਾਂ ਨੂੰ ਦੱਸਦੇ ਸੀਗੇ ਕਿ ਹਾਂ ਸ਼ਾਮ ਨੂੰ ਆਏ ਸੀਗੇ ਅਤੇ ਫਿਰ ਸੁਬਾਹ ਅਸੀਂ ਉਹਨਾਂ ਨੂੰ ਹੋਸਪਿਟਲ ਲੈ ਕੇ ਗਏ ਨਾ, ਇਸ ਤਰ੍ਹਾਂ ਮਤਲਬ ਸਾਰੀ story ਦੱਸਦੇ ਸੀਗੇ ਅਤੇ ਉਹ ਰੋਂਦੇ ਸੀ ਨਾ ਉਸ ਟਾਈਮ ਨਾਲ ਨਾਲ ਨਾ। ਮਤਲਬ ਜਦੋਂ ਬੰਦਾ ਗੱਲ ਦੱਸਦਾ ਆਪਣੀ, ਮਤਲਬ ਇਹ ਕੋਈ story ਤਾਂ ਨਹੀਂ ਹੈਗੀ। ਅੱਜ ਕੱਲ੍ਹ ਜੇ ਆਪਾਂ ਕੋਈ ਇਮੋਸ਼ਨਲ story ਵੀ ਸੁਣਦੇ ਹਾਂ ਤਾਂ ਤਾਂ ਵੀ ਸਾਡੇ ਅੱਖਾਂ ਵਿੱਚ ਪਾਣੀ ਆ ਜਾਂਦਾ, ਤਾਂ ਵੀ ਅਸੀਂ ਉਦਾਸ ਹੋ ਜਾਂਦੇ ਹਾਂ। ਇਹ ਤਾਂ ਫਿਰ ਬੰਦੇ ਦੀ ਰੀਅਲ story ਹੁੰਦੀ ਹੈ ਨਾ, ਰੀਅਲ ਹੁੰਦੀ ਹੈ, ਰਿਐਲਿਟੀ ਹੁੰਦੀ ਆ। ਅਤੇ ਜਦੋਂ ਉਹ ਦੱਸਦੇ ਸੀਗੇ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਸੀਗਾ ਅਤੇ ਫਿਰ ਦੁਬਾਰਾ ਮਤਲਬ ਨਾ ਉਹ ਰੋਣ ਲੱਗ ਜਾਂਦੇ ਸੀਗੇ ਉਸੇ ਟਾਈਮ ਨੂੰ ਯਾਦ ਕਰਕੇ ਨਾ। ਅਤੇ ਉਸ ਪਰਸਨ ਨੂੰ ਦੱਸ ਕੇ ਨਾ ਫਿਰ ਸੇਮ ਟਾਈਮ ਹੀ ਨਾ ਕੁਛ ਟਾਈਮ ਬਾਅਦ ਦੂਸਰਾ ਪਰਸਨ ਆ ਜਾਂਦਾ ਆ, ਅਤੇ ਇਸ ਤਰ੍ਹਾਂ ਕਰਦੇ ਕਰਦੇ ਨਾ ਕਾਫੀ ਪਰਸਨ ਆਉਂਦੇ ਆ ਨਾ ਸਾਨੂੰ ਮਿਲਣ ਵਾਸਤੇ ਅਤੇ ਉਹ ਸਾਨੂੰ ਪੁੱਛਦੇ ਆ ਕੀ ਹੋਇਆ ਨਾ। ਮਤਲਬ ਕਿ ਜਿੰਨੇ ਪਰਸਨ ਆਉਂਦੇ ਆ ਸਾਨੂੰ ਉਹਨਾਂ ਨੂੰ ਅਗੇਨ ਅਗੇਨ ਉਹੀ ਚੀਜ਼ ਦੱਸਣੀ ਪੈਂਦੀ ਵਾਰ ਵਾਰ ਨਾ, ਅਤੇ ਉਹ ਸਾਨੂੰ ਪੁੱਛਦੇ ਆ, ਸਾਨੂੰ ਦੱਸਣੀ ਪੈਂਦੀ ਆ। ਅਤੇ ਜਿਹੜਾ ਪਰਸਨ ਹੁੰਦਾ ਆ, ਜਿਹੜੀ ਮਤਲਬ ਉਹਨਾਂ ਦੇ ਕਲੋਜ਼ ਹੁੰਦੇ ਆ ਨਾ, ਜਿਸ ਮਤਲਬ ਪਰਸਨ ਦੀ ਡੈਥ ਹੋਈ ਆ, ਉਹਦੇ ਜਿਹੜੇ ਨੀਅਰ ਹੁੰਦੇ ਆ, ਮਤਲਬ ਕਲੋਜ਼ ਹੁੰਦੇ ਆ, ਅਤੇ ਉਹਨਾਂ ਨੂੰ ਦੁੱਖ ਹੁੰਦਾ ਆ ਅਤੇ ਉਹਨਾਂ ਨੂੰ ਵਾਰ ਵਾਰ ਦੱਸਣ ਦੇ ਨਾਲ ਦੁੱਖ ਹੁੰਦਾ ਆ ਅਤੇ ਉਹ ਰੋਂਦੇ ਵੀ ਆ ਅਤੇ ਉਹਨਾਂ ਨੂੰ ਹੋਰ ਤਕਲੀਫ ਹੁੰਦੀ ਆ। ਇਹ ਵਾਲਾ ਟੋਪਿਕ ਨਾ ਇੱਕ ਨਾਜ਼ੁਕ ਜਿਹਾ ਟੋਪਿਕ ਆ, ਕਿਉਂਕਿ ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਰਹਿੰਦੇ ਆ ਅਤੇ ਹਰੇਕ ਪਰਸਨ ਦੀ ਨਾ ਆਪਣੀ ਆਪਣੀ ਸੋਚ ਆ। ਅਤੇ ਅਗਰ ਅਸੀਂ ਸਾਹਮਣੇ ਵਾਲੇ ਪਰਸਨ ਨੂੰ ਉਹਦੇ ਦੁੱਖ ਤਕਲੀਫ ਬਾਰੇ ਪੁੱਛਦੇ ਹਾਂ ਨਾ ਜਾਂ ਫਿਰ ਡੈਥ ਦੇ ਬਾਰੇ ਪੁੱਛਦੇ ਹਾਂ, ਤਾਂ ਉਸ ਪਰਸਨ ਨੂੰ ਪੱਕਾ ਮਤਲਬ ਨਾ ਹਰਟ ਹੋਊਗਾ ਨਾ, ਕਿਉਂਕਿ ਅਸੀਂ ਸੇਮ ਚੀਜ਼ ਵਾਰ ਵਾਰ ਡਿਸਕਸ ਕਰਾਂਗੇ ਤਾਂ ਸਾਹਮਣੇ ਵਾਲਾ ਪਰਸਨ ਪਰੇਸ਼ਾਨ ਹੋਊਗਾ ਨਾ। ਅਤੇ ਦੂਸਰੇ ਪਾਸੇ ਅਗਰ ਅਸੀਂ ਉਸ ਪਰਸਨ ਨੂੰ ਮਿਲਦੇ ਹਾਂ ਅਤੇ ਅਸੀਂ ਜੋ ਚੀਜ਼ ਉਹਨਾਂ ਵਾਪਰ ਚੁੱਕੀ ਆ ਅਤੇ ਅਸੀਂ ਉਹ ਵਾਲੀ ਗੱਲ ਡਿਸਕਸ ਨਹੀਂ ਕਰਦੇ ਉਸ ਪਰਸਨ ਨਾਲ, ਅਤੇ ਉਹ ਸਾਹਮਣੇ ਵਾਲੇ ਪਰਸਨ ਦੇ ਫਿਰ ਦਿਮਾਗ ਵਿੱਚ ਇਸ ਤਰ੍ਹਾਂ ਆ ਸਕਦਾ ਹੈ ਨਾ ਕਿ ਉਹ ਪਰਸਨ ਮੇਰੇ ਕੋਲ ਆਇਆ ਸੀਗਾ, ਬਟ ਉਹਨੇ ਮੈਨੂੰ ਇਹ ਗੱਲ ਤਾਂ ਪੁੱਛੀ ਨਹੀਂ ਨਾ ਹੈਗੀ ਜੋ ਮੇਰੇ ਨਾਲ ਹੋਇਆ ਆ। video ਦੇ ਲਾਸਟ ਵਿੱਚ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਸਾਨੂੰ ਅਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਹੜੀਆਂ ਗੱਲਾਂ ਨਾਲ ਸਾਹਮਣੇ ਵਾਲਾ ਪਰਸਨ ਹਰਟ ਹੋਵੇ, ਅਤੇ ਰੱਬ ਨਾ ਕਰੇ ਕਿ ਸਾਡੇ ਘਰਾਂ ਵਿੱਚ ਵੀ ਇਸ ਤਰ੍ਹਾਂ ਕੁਛ ਹੋ ਜਾਵੇ। ਤਾਂ ਅਗਰ ਸਾਨੂੰ ਵੀ ਸਾਹਮਣੇ ਵਾਲਾ ਪਰਸਨ ਨਹੀਂ ਪੁੱਛਦਾ ਪਿਆ, ਸੇਮ ਟੋਪਿਕ 'ਤੇ ਨਹੀਂ ਗੱਲ ਕਰਦਾ ਪਿਆ, ਸਾਨੂੰ ਇਸ ਤਰ੍ਹਾਂ ਹੀ ਸਮਝਣਾ ਚਾਹੀਦਾ ਹੈ ਕਿ ਉਹ ਪਰਸਨ ਸਾਨੂੰ ਹਰਟ ਨਹੀਂ ਕਰਨਾ ਚਾਹੁੰਦਾ, ਅਤੇ ਤੁਸੀਂ ਇਸ ਗੱਲ ਦਾ ਬੁਰਾ ਕਦੇ ਵੀ ਨਹੀਂ ਮਨਾਉਣਾ। ਜੇਕਰ ਤੁਹਾਨੂੰ ਮੇਰੀ ਗੱਲ ਸਮਝ ਲੱਗੀ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਂ ਤੁਹਾਡੇ ਸਾਰਿਆਂ ਦੇ ਕਮੈਂਟਸ ਦਾ ਵੇਟ ਕਰਾਂਗਾ। ਉਦੋਂ ਤੱਕ ਸਾਰੇ ਜਾਣੇ ਆਪਣਾ ਖਿਆਲ ਰੱਖਣਾ ਅਤੇ ਮਿਲਦੇ ਹਾਂ ਨਿਊ video ਦੇ ਨਾਲ ਨੈਕਸਟ ਟਾਈਮ। ਬਾਏ ਬਾਏ, ਰੱਬ ਰਾਖਾ, ਅੱਲਾ ਹਾਫਿਜ਼।